ਪਾਕਿਸਤਾਨ ਜਾ ਕੇ ਵਿਆਹ ਕਰਵਾਉਣ ਵਾਲੀ ਸਰਬਜੀਤ ਕੌਰ ਦੇ ਖਿਲਾਫ ਲਾਹੌਰ ਹਾਈ ਕੋਰਟ ਵਿੱਚ ਪਟੀਸ਼ਨ ਦਾਇਰ। ਟਰੰਪ ਪਰਿਵਾਰ ਦਾ ਡੁੱਬਿਆ ਪੈਸਾ, ਕ੍ਰਿਪਟੋ ਨਿਵੇਸ਼ ਵਿੱਚ ਹੋਇਆ ਨੁਕਸਾਨ। ਹਾਂਗਕਾਂਗ ਦੇ ਮੈਗਾ ਫਲੈਟ ਕੰਪਲੈਕਸ ਵਿੱਚ ਭਿਆਨਕ ਅੱਗ, ਤੇਰਾਂ ਦੀ ਮੌਤ, ਸੈਂਕੜੇ ਬੇਘਰ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਦੇ ਮੌਕੇ ਤੇ ਸਿੱਖ ਜਥੇ ਨਾਲ ਪਾਕਿਸਤਾਨ ਗਈ ਸਰਬਜੀਤ ਕੌਰ ਦੇ ਧਰਮ ਬਦਲ ਕੇ ਉੱਥੇ ਜਾ ਕੇ ਵਿਆਹ ਕਰਵਾਉਣ ਦੇ ਮਾਮਲੇ ਦੇ ਵਿੱਚ ਇੱਕ ਨਵਾਂ ਵਿਵਾਦ ਆਇਆ ਹੈ। ਸ੍ਰੀ ਨਨਕਾਣਾ ਸਾਹਿਬ ਦੇ ਸਿੱਖ ਆਗੂ ਮਹਿੰਦਰਪਾਲ ਸਿੰਘ ਨੇ ਲਾਹੌਰ ਹਾਈ ਕੋਰਟ ਵਿੱਚ ਸਰਬਜੀਤ ਕੌਰ ਦੇ ਖਿਲਾਫ ਪਟੀਸ਼ਨ ਦਾਇਰ ਕੀਤੀ ਹੈ। ਇਸ ਪਟੀਸ਼ਨ ਵਿੱਚ ਭਾਰਤੀ ਸਿੱਖ ਯਾਤਰੀ ਵੱਲੋਂ ਵੀਜ਼ਾ ਨਿਯਮ ਤੋੜੇ ਜਾਣ ਅਤੇ ਗੈਰ ਕਾਨੂੰਨੀ ਤੌਰ ਤੇ ਪਾਕਿਸਤਾਨ ਵਿੱਚ ਰਹਿਣ ਦੇ ਦੋਸ਼ ਲਗਾਏ ਗਏ ਨੇ। ਇਸ ਵਿੱਚ ਫੈਡਰਲ ਹਕੂਮਤ, ਵਜ਼ਾਰਤ ਦਾਖਲਾ, ਐਫ ਆਈ ਏ ਅਤੇ ਹਕੂਮਤ ਪੰਜਾਬ ਨੂੰ ਜਵਾਬਦੇਹੀ ਲਈ ਨਾਮਜ਼ਦ ਕੀਤਾ ਗਿਆ ਹੈ। ਇਸ ਪਟੀਸ਼ਨ ਦੇ ਮੁਤਾਬਕ ਸਰਬਜੀਤ ਕੌਰ ਧਾਰਮਿਕ ਵੀਜ਼ੇ ਤੇ ਪਾਕਿਸਤਾਨ ਦਾਖਲ ਹੋਈ ਸੀ, ਜਿਸ ਨੂੰ ਸਿਰਫ ਤੇਰਾਂ ਨਵੰਬਰ ਤੱਕ ਵੀਜ਼ਾ ਮਿਲਿਆ ਸੀ, ਪਰ ਉਸਨੇ ਪਾਕਿਸਤਾਨ ਪਹੁੰਚਣ ਤੋਂ ਬਾਅਦ ਆਪਣੇ ਨਿਰਧਾਰਤ ਯਾਤਰਾ ਰੂਟ ਅਤੇ ਵੀਜ਼ਾ ਸ਼ਰਤਾਂ ਦੀ ਉਲੰਘਣਾ ਕੀਤੀ ਅਤੇ ਨਾਲ ਹੀ ਵੀਜ਼ਾ ਮਿਆਦ ਖਤਮ ਹੋਣ ਤੋਂ ਬਾਅਦ ਵੀ ਗੈਰ ਕਾਨੂੰਨੀ ਤੌਰ ਤੇ ਉਹ ਪਾਕਿਸਤਾਨ ਵਿੱਚ ਰਹਿ ਰਹੀ ਹੈ। ਅਰਜ਼ੀ ਦੇ ਅਨੁਸਾਰ ਇਹ ਵੀ ਦਾਅਵਾ ਕੀਤਾ ਗਿਆ ਹੈ ਕਿ ਸਰਬਜੀਤ ਕੌਰ ਤੇ ਬਠਿੰਡਾ ਅਤੇ ਕਪੂਰਥਲਾ ਵਿੱਚ ਧੋਖਾਧੜੀ ਅਤੇ ਫਰੇਬ ਦੇ ਮਾਮਲੇ ਵੀ ਦਰਜ ਨੇ, ਇਸ ਲਈ ਉਸ ਨੂੰ ਵੀਜ਼ਾ ਨਹੀਂ ਦਿੱਤਾ ਜਾਣਾ ਚਾਹੀਦਾ ਸੀ। ਪਟੀਸ਼ਨ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਸਿੱਖ ਯਾਤਰਾਵਾਂ ਦੀ ਸੁਰੱਖਿਆ, ਕਰਤਾਰਪੁਰ ਕੋਰੀਡੋਰ ਅਤੇ ਦੋਵਾਂ ਦੇਸ਼ਾਂ ਦੇ ਭਰੋਸੇ ਤੇ ਅਸਰ ਪਾਉਂਦੀਆਂ ਨੇ ਅਤੇ ਮੰਗ ਕੀਤੀ ਗਈ ਹੈ ਕਿ ਧਾਰਮਿਕ ਵੀਜ਼ਿਆਂ ਲਈ ਨਿਯਮ ਸਖਤ ਬਣਾਏ ਜਾਣ ਅਤੇ ਯਾਤਰੀਆਂ ਦੀ ਵਾਪਸੀ ਵੀ ਯਕੀਨੀ ਬਣਾਈ ਜਾਵੇ। ਪਾਕਿਸਤਾਨ ਵਿੱਚ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੀ ਸਿਹਤ ਅਤੇ ਸੁਰੱਖਿਆ ਨੂੰ ਲੈ ਕੇ ਲਗਾਤਾਰ ਚਿੰਤਾਵਾਂ ਤੇਜ਼ ਹੋ ਰਹੀਆਂ ਨੇ। ਆਦੀਆਲਾ ਜੇਲ੍ਹ ਵਿੱਚ ਬੰਦ ਇਮਰਾਨ ਖਾਨ ਦੇ ਕਤਲ ਕੀਤੇ ਜਾਣ ਦੀਆਂ ਅਫਵਾਹਾਂ ਫੈਲ ਰਹੀਆਂ ਨੇ, ਜਿਸ ਤੋਂ ਬਾਅਦ ਸਿਆਸੀ ਮਾਹੌਲ ਵਿੱਚ ਕਾਫੀ ਤਣਾਅ ਵਧਿਆ ਹੋਇਆ ਹੈ। ਅਫਗਾਨਿਸਤਾਨ ਟਾਈਮਜ਼ ਨਾਮਕ ਮੀਡੀਆ ਆਊਟਲੈਟ ਦੇ ਸੂਤਰਾਂ ਦੇ ਹਵਾਲੇ ਨਾਲ ਇਹ ਦਾਅਵਾ ਕੀਤਾ ਹੈ ਕਿ ਇਮਰਾਨ ਖਾਨ ਦੀ ਜੇਲ੍ਹ ਵਿੱਚ ਮੌਤ ਹੋ ਚੁੱਕੀ ਹੈ। ਇਹ ਖਬਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ। ਇਮਰਾਨ ਖਾਨ ਦੀ ਪਾਰਟੀ ਪੀਟੀਆਈ ਦੇ ਸਮਰਥਕ ਵੱਡੀ ਗਿਣਤੀ ਵਿੱਚ ਜੇਲ੍ਹ ਵੱਲ ਮਾਰਚ ਕਰਨ ਲੱਗੇ। ਇਸ ਹਾਲਾਤ ਨੂੰ ਵੇਖਦੇ ਹੋਏ ਅੱਤਵਾਦ ਵਿਰੋਧੀ ਅਦਾਲਤ ਨੇ ਰਾਵਲਪਿੰਡੀ ਦੇ ਆਸ-ਪਾਸ ਸੁਰੱਖਿਆ ਨੂੰ ਹੋਰ ਸਖਤ ਕਰਨ ਦਾ ਆਦੇਸ਼ ਦਿੱਤਾ ਅਤੇ ਇਸ ਦੇ ਨਾਲ ਹੀ ਸ਼ਹਿਰ ਵਿੱਚ ਹਾਈ ਅਲਰਟ ਜਾਰੀ ਕਰ ਦਿੱਤਾ ਹੈ। ਇਮਰਾਨ ਖਾਨ ਦੀ ਸਿਹਤ ਨੂੰ ਲੈ ਕੇ ਇਹ ਸ਼ੱਕ ਇਸ ਲਈ ਹੈ ਕਿਉਂਕਿ ਪਾਕਿਸਤਾਨ ਸਰਕਾਰ ਅਤੇ ਜੇਲ੍ਹ ਪ੍ਰਸ਼ਾਸਨ ਨੇ ਇਹਨਾਂ ਦਾਅਵਿਆਂ ਦਾ ਸਪਸ਼ਟ ਤੌਰ ਤੇ ਖੰਡਨ ਨਹੀਂ ਕੀਤਾ। ਇਮਰਾਨ ਖਾਨ ਦੀ ਭੈਣ ਆਲੀਮਾ ਨੇ ਵੀ ਮੰਗਲਵਾਰ ਨੂੰ ਜੇਲ੍ਹ ਦੇ ਬਾਹਰ ਪ੍ਰਦਰਸ਼ਨ ਵਿੱਚ ਸ਼ਾਮਲ ਹੁੰਦਿਆਂ ਦੋਸ਼ ਲਾਇਆ ਸੀ ਕਿ ਪਰਿਵਾਰ ਨੂੰ ਤਿੰਨ ਹਫ਼ਤਿਆਂ ਤੋਂ ਮੁਲਾਕਾਤ ਦੀ ਇਜਾਜ਼ਤ ਨਹੀਂ ਦਿੱਤੀ ਗਈ ਹੈ। ਇਸ ਦੇ ਨਾਲ ਹੀ ਡਾਨ ਅਖਬਾਰ ਦੇ ਮੁਤਾਬਕ ਪਿਛਲੇ ਕਈ ਦਿਨਾਂ ਤੋਂ ਵਕੀਲ ਅਤੇ ਡਾਕਟਰਾਂ ਨੂੰ ਵੀ ਇਮਰਾਨ ਖਾਨ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ। ਜੇ ਹੋਰ ਖਬਰਾਂ ਦੀ ਮੰਨੀਏ ਤਾਂ ਪਿਛਲੇ ਇੱਕ ਹਫ਼ਤੇ ਤੋਂ ਜੇਲ੍ਹ ਦੇ ਕਿਸੇ ਵੀ ਕਰਮਚਾਰੀ ਨੇ ਇਮਰਾਨ ਖਾਨ ਨੂੰ ਨਹੀਂ ਦੇਖਿਆ। ਇਮਰਾਨ ਖਾਨ ਨੂੰ ਦੋ ਹਜ਼ਾਰ ਤੇਈ ਵਿੱਚ ਭ੍ਰਿਸ਼ਟਾਚਾਰ ਦੇ ਮਾਮਲਿਆਂ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਉਹਨਾਂ ਨੇ ਹਾਲ ਹੀ ਵਿੱਚ ਆਪਣੀ ਸੁਰੱਖਿਆ ਨੂੰ ਲੈ ਕੇ ਚਿੰਤਾ ਜ਼ਾਹਰ ਕੀਤੀ ਸੀ ਅਤੇ ਦੋਸ਼ ਲਾਇਆ ਸੀ ਕਿ ਜੇਲ੍ਹ ਵਿੱਚ ਉਹਨਾਂ ਨਾਲ ਕੋਈ ਹਾਦਸਾ ਹੁੰਦਾ ਹੈ ਤਾਂ ਇਸ ਦੀ ਜ਼ਿੰਮੇਵਾਰੀ ਪਾਕਿਸਤਾਨ ਦੇ ਸੈਨਾ ਮੁਖੀ ਜਨਰਲ ਆਸਿਮ ਮੁਨੀਰ ਦੀ ਹੋਵੇਗੀ। ਅਮਰੀਕੀ ਸਰਕਾਰ ਨੇ ਦੇਸ਼ ਦੀਆਂ ਪ੍ਰਾਈਵੇਟ ਕੰਪਨੀਆਂ ਵਿੱਚ ਆਪਣਾ ਨਿਵੇਸ਼ ਵਧਾ ਕੇ ਦਸ ਬਿਲੀਅਨ ਡਾਲਰ ਕਰ ਦਿੱਤਾ ਹੈ। ਇਹ ਨਿਵੇਸ਼ ਮੁੱਖ ਤੌਰ ਤੇ ਕੌਮੀ ਸੁਰੱਖਿਆ ਅਤੇ ਰਣਨੀਤਿਕ ਚਿੰਤਾਵਾਂ ਕਾਰਨ ਕੀਤਾ ਗਿਆ ਹੈ। ਇਸ ਸੰਬੰਧੀ ਨਿਊਯਾਰਕ ਟਾਈਮਜ਼ ਦੀ ਇੱਕ ਰਿਪੋਰਟ ਦੇ ਅਨੁਸਾਰ ਜ਼ਿਆਦਾਤਰ ਸਮਝੌਤੇ ਅਕਤੂਬਰ ਅਤੇ ਨਵੰਬਰ ਦੋ ਹਜ਼ਾਰ ਪੱਚੀ ਵਿੱਚ ਕੀਤੇ ਗਏ ਨੇ, ਜਿਨ੍ਹਾਂ ਵਿੱਚ ਟੈਕਸਦਾਤਾਵਾਂ ਦਾ ਪੈਸਾ ਵਰਤਿਆ ਗਿਆ ਹੈ। ਟਰੰਪ ਪ੍ਰਸ਼ਾਸਨ ਨੇ ਇਹਨਾਂ ਨਿੱਜੀ ਸੰਸਥਾਵਾਂ ਵਿੱਚ ਟੈਕਸਦਾਤਾਵਾਂ ਦਾ ਪੈਸਾ ਲਾਉਣ ਪਿੱਛੇ ਮੁੱਖ ਕਾਰਨ ਕੌਮੀ ਸੁਰੱਖਿਆ ਦੱਸਿਆ ਹੈ। ਮਾਹਰਾਂ ਦਾ ਮੰਨਣਾ ਹੈ ਕਿ ਫੈਸਲੇ ਚੀਨ ਅਤੇ ਵਿਦੇਸ਼ੀ ਦੇਸ਼ਾਂ ਤੋਂ ਸਰੋਤਾਂ ਤੇ ਨਿਰਭਰਤਾ ਨੂੰ ਘਟਾਉਣ ਦੇ ਦ੍ਰਿਸ਼ਟੀਕੋਣ ਤੋਂ ਲਏ ਗਏ ਨੇ। ਜਿਨ੍ਹਾਂ ਕੰਪਨੀਆਂ ਵਿੱਚ ਸਰਕਾਰ ਵੱਲੋਂ ਹਿੱਸੇਦਾਰੀ ਕੀਤੀ ਗਈ ਹੈ, ਉਹਨਾਂ ਵਿੱਚ ਮੁੱਖ ਨੇ ਖਣਿਜ, ਪਰਮਾਣੂ ਊਰਜਾ, ਸੈਮੀਕੰਡਕਟਰ ਅਤੇ ਸਟੀਲ ਉਦਯੋਗ। ਜਿਨ੍ਹਾਂ ਮੁੱਖ ਕੰਪਨੀਆਂ ਦੇ ਨਾਲ ਨਿਵੇਸ਼ ਕੀਤਾ ਗਿਆ ਹੈ, ਉਹਨਾਂ ਵਿੱਚ ਮੁੱਖ ਨੇ U S Steel, Intel, M P Minerals, Westinghouse, Lithium Americas। ਇਹਨਾਂ ਸਮਝੌਤਿਆਂ ਦੀ ਪਾਰਦਰਸ਼ਤਾ ਤੇ ਲਗਾਤਾਰ ਚਿੰਤਾਵਾਂ ਜ਼ਾਹਰ ਕੀਤੀਆਂ ਗਈਆਂ ਨੇ। ਮਾਹਰਾਂ ਨੇ ਕਿਹਾ ਹੈ ਕਿ ਜ਼ਿਆਦਾਤਰ ਸੌਦਿਆਂ ਦੀ ਕੋਈ ਗੰਭੀਰ ਸਮੀਖਿਆ ਹੀ ਨਹੀਂ ਕੀਤੀ ਗਈ ਅਤੇ ਕਈ ਉੱਚ ਜੋਖਮ ਵਾਲੇ ਖੇਤਰ ਨੇ। ਵਾਸ਼ਿੰਗਟਨ ਥਿੰਕ ਟੈਂਕ ਬਰੂਕਿੰਗਜ਼ ਇੰਸਟੀਟਿਊਸ਼ਨ ਦੇ ਡੈਰੇਲ ਐਮ ਵੈਸਟ ਦੇ ਮੁਤਾਬਕ ਕੋਈ ਗਰੰਟੀ ਨਹੀਂ ਹੈ ਕਿ ਸਰਕਾਰ ਪੈਸਾ ਕਮਾਵੇਗੀ, ਇਸ ਲਈ ਉਹ ਅਸਲ ਵਿੱਚ ਟੈਕਸਦਾਤਾਵਾਂ ਦੇ ਪੈਸੇ ਨੂੰ ਹੀ ਖਤਰੇ ਵਿੱਚ ਪਾ ਰਹੀ ਹੈ। ਅਮਰੀਕੀ ਰਾਸ਼ਟਰਪਤੀ ਟਰੰਪ ਅਤੇ ਉਹਨਾਂ ਦੀ ਪਰਿਵਾਰ ਦੀ ਜਾਇਦਾਦ ਵਿੱਚ ਲਗਭਗ ਅਠਾਨਵੇਂ ਸੌ ਕਰੋੜ ਤੋਂ ਵੱਧ ਦੀ ਗਿਰਾਵਟ ਆਈ ਹੈ, ਜੋ ਕਿ ਇੱਕ ਬਿਲੀਅਨ ਅਮਰੀਕੀ ਡਾਲਰ ਹੈ। ਇਹ ਗਿਰਾਵਟ ਕ੍ਰਿਪਟੋ ਕਰੰਸੀ ਵਿੱਚ ਨਿਵੇਸ਼ ਦੇ ਕਾਰਨ ਹੈ। ਇਸ ਸੰਬੰਧੀ ਬਲੂਮਬਰਗ ਬਿਲੀਨੀਅਰਜ਼ ਇੰਡੈਕਸ ਦੀ ਰਿਪੋਰਟ ਸਾਹਮਣੇ ਆਈ ਹੈ। ਸਤੰਬਰ ਦੋ ਹਜ਼ਾਰ ਚੌਵੀ ਦੇ ਸ਼ੁਰੂ ਵਿੱਚ ਟਰੰਪ ਦੇ ਪਰਿਵਾਰ ਦੀ ਕੁੱਲ ਜਾਇਦਾਦ ਸੱਤ ਪੁਆਇੰਟ ਸੱਤ ਬਿਲੀਅਨ ਸੀ, ਜੋ ਕਿ ਹੁਣ ਛੇ ਪੁਆਇੰਟ ਸੱਤ ਬਿਲੀਅਨ ਹੋ ਗਈ ਹੈ। ਟਰੰਪ ਬਣਾਉਣ ਵਾਲੇ ਮੀਮ ਕੋਇਨ ਦੀ ਕੀਮਤ ਪੱਚੀ ਪਰਸੈਂਟ ਘਟ ਗਈ ਹੈ। ਇਸ ਦੇ ਨਾਲ ਹੀ ਏਰਿਕ ਟਰੰਪ ਦਾ ਇੱਕ ਬਿਟਕੋਇਨ ਮਾਈਨਿੰਗ ਕੰਪਨੀ ਵਿੱਚ ਨਿਵੇਸ਼ ਵੀ ਅੱਧਾ ਰਹਿ ਗਿਆ ਹੈ। ਟਰੁੱਥ ਸੋਸ਼ਲ ਦੀ ਮੂਲ ਕੰਪਨੀ T M T G ਦੇ ਸ਼ੇਅਰ ਵੀ ਇਤਿਹਾਸਿਕ ਹੇਠਲੇ ਪੱਧਰ ਤੇ ਨੇ, ਜਿਸ ਕਾਰਨ ਟਰੰਪ ਦੀ ਦੌਲਤ ਵਿੱਚ ਅੱਠ ਸੌ ਮਿਲੀਅਨ ਡਾਲਰ ਦੀ ਗਿਰਾਵਟ ਆਈ ਹੈ। ਇਸ ਦੇ ਨਾਲ ਹੀ ਕਈ ਕ੍ਰਿਪਟੋ ਪ੍ਰੋਜੈਕਟਾਂ ਵਿੱਚ ਹਿੱਸੇਦਾਰੀ ਦੇ ਵੀ ਮੁੱਲ ਅਚਾਨਕ ਹੀ ਡਿੱਗ ਗਏ ਨੇ। ਵਰਲਡ ਲਿਬਰਟੀ ਫਾਈਨੈਂਸ਼ੀਅਲ ਟਰੰਪ ਪਰਿਵਾਰ ਦਾ ਸਭ ਤੋਂ ਵੱਡਾ ਕ੍ਰਿਪਟੋ ਪ੍ਰੋਜੈਕਟ ਹੈ, ਜੋ ਕਿ ਛੇ ਬਿਲੀਅਨ ਤੋਂ ਡਿੱਗ ਕੇ ਤਿੰਨ ਪੁਆਇੰਟ ਪੰਦਰਾਂ ਬਿਲੀਅਨ ਰਹਿ ਗਿਆ ਹੈ। ਇਹ ਟੋਕਨ ਹੁਣ ਵੇਚੇ ਨਹੀਂ ਜਾ ਸਕਦੇ, ਇਸ ਲਈ ਇਹ ਲੌਕ ਨੇ। ਇਸ ਦੇ ਨਾਲ ਹੀ ਅਮਰੀਕੀ ਬਿਟਕੋਇਨ ਕਾਰਪੋਰੇਸ਼ਨ, ਜਿਸ ਵਿੱਚ ਟਰੰਪ ਦੀ ਸੱਤ ਪੁਆਇੰਟ ਪੰਜ ਦੀ ਹਿੱਸੇਦਾਰੀ ਹੈ, ਉਸ ਦੇ ਸ਼ੇਅਰ ਵੀ ਅੱਧੇ ਰਹਿ ਗਏ ਨੇ। ਇਸ ਦੇ ਨਤੀਜੇ ਵਜੋਂ ਪਰਿਵਾਰ ਨੂੰ ਤਿੰਨ ਸੌ ਮਿਲੀਅਨ ਦਾ ਨੁਕਸਾਨ ਹੋਇਆ ਹੈ। ਮੀਮ ਸਿੱਕੇ ਬਹੁਤ ਜੋਖਮ ਭਰੇ ਹੁੰਦੇ ਨੇ ਅਤੇ ਕਈ ਮਿੰਟਾਂ ਵਿੱਚ ਉਤਰਾਅ ਚੜ੍ਹਾਅ ਕਰਦੇ ਨੇ। ਟਰੰਪ ਦਾ ਸਿੱਕਾ ਵੀ ਤੇਜ਼ੀ ਨਾਲ ਡਿੱਗਿਆ ਹੈ। ਜਿਨ੍ਹਾਂ ਨੇ ਟਰੰਪ ਦੇ ਨਾਮ ਵਾਲੇ ਸਿੱਕੇ ਵਿੱਚ ਨਿਵੇਸ਼ ਕਰਕੇ ਅਮੀਰ ਬਣਨ ਦੀ ਉਮੀਦ ਕੀਤੀ ਸੀ, ਉਹਨਾਂ ਨਿਵੇਸ਼ਕਾਂ ਦਾ ਵੀ ਹੁਣ ਨੁਕਸਾਨ ਹੋਇਆ ਹੈ। ਫਰਵਰੀ ਵਿੱਚ ਜਿਨ੍ਹਾਂ ਨੇ ਟਰੰਪ ਦਾ ਸਿੱਕਾ ਖਰੀਦਿਆ ਸੀ, ਉਹਨਾਂ ਨੇ ਲਗਭਗ ਸਾਰੇ ਪੈਸੇ ਹੀ ਗਵਾ ਦਿੱਤੇ ਨੇ। ਇਸ ਦੇ ਬਾਵਜੂਦ ਵੀ ਏਰਿਕ ਟਰੰਪ ਉਤਸ਼ਾਹਿਤ ਹੈ। ਉਹ ਕਹਿੰਦਾ ਹੈ ਕਿ ਇਹ ਇੱਕ ਵਧੀਆ ਖਰੀਦਦਾਰੀ ਦਾ ਮੌਕਾ ਹੈ। ਜੋ ਲੋਕ ਡਿਪਸ ਵਿੱਚ ਖਰੀਦਦੇ ਨੇ, ਉਹ ਜਿੱਤਦੇ ਨੇ। ਮੈਂ ਕ੍ਰਿਪਟੋ ਬਾਰੇ ਪਹਿਲਾਂ ਨਾਲੋਂ ਵੀ ਜ਼ਿਆਦਾ ਪੋਜ਼ਿਟਿਵ ਹਾਂ। ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਟਰੰਪ ਪਰਿਵਾਰ ਨੇ ਪਿਛਲੇ ਦੋ ਸਾਲਾਂ ਵਿੱਚ ਐਨ ਐਫ ਟੀਐਸ ਵੇਚ ਕੇ, W L F I launch ਕਰਕੇ ਅਤੇ ਕ੍ਰਿਪਟੋ ਮਾਰਕੀਟ ਦੇ ਸਦਕਾ ਅਰਬਾਂ ਡਾਲਰ ਕਮਾਏ ਵੀ ਨੇ। ਸੋਲਾਂ ਸੌ ਕਰੋੜ ਦਾ ਹਰਜਾਨਾ ਬਰਕਰਾਰ। ਟੀ ਸੀ ਐਸ ਨੂੰ ਅਮਰੀਕੀ ਅਪੀਲ ਅਦਾਲਤ ਨੇ ਵੱਡਾ ਝਟਕਾ ਦਿੰਦਿਆਂ ਕੰਪਿਊਟਰ ਸਾਇੰਸਜ਼ ਕਾਰਪੋਰੇਸ਼ਨ ਦੇ ਹੱਕ ਵਿੱਚ ਫੈਸਲਾ ਸੁਣਾਇਆ ਹੈ ਅਤੇ ਲਗਭਗ ਸੋਲਾਂ ਸੌ ਕਰੋੜ ਦਾ ਹਰਜਾਨਾ ਬਰਕਰਾਰ ਰੱਖਿਆ ਹੈ। ਅਦਾਲਤ ਵੱਲੋਂ ਇਹ ਹਰਜਾਨਾ ਬਰਕਰਾਰ ਰੱਖਣ ਦਾ ਅਰਥ ਹੈ ਕਿ ਟੀ ਸੀ ਐਸ ਨੂੰ ਹੁਣ ਇਹ ਹਰਜਾਨਾ ਦੇਣਾ ਪਵੇਗਾ। ਟੀ ਸੀ ਐਸ ਲਈ ਇੱਕ ਰਾਹਤ ਵੀ ਹੈ। ਅਦਾਲਤ ਨੇ ਸਥਾਈ ਹੁਕਮ ਨੂੰ ਹਟਾ ਦਿੱਤਾ ਹੈ, ਭਾਵ ਕਿ ਕੰਪਨੀ ਹੁਣ ਸੀ ਐਸ ਸੀ ਨਾਲ ਸੰਬੰਧਿਤ ਪੁਰਾਣੇ ਡੇਟਾ ਅਤੇ ਸਮੱਗਰੀ ਦੀ ਵਰਤੋਂ ਕਰ ਸਕਦੀ ਹੈ। ਇਸ ਦੇ ਨਾਲ ਹੀ ਪੂਰਾ ਮਾਮਲਾ ਟੈਕਸਾਸ ਦੀ ਉੱਤਰੀ ਜ਼ਿਲ੍ਹਾ ਅਦਾਲਤ ਨੂੰ ਭੇਜ ਦਿੱਤਾ ਗਿਆ ਹੈ, ਜਿਸ ਦਾ ਮਤਲਬ ਹੈ ਕਿ ਹਰਜਾਨੇ ਦਾ ਭੁਗਤਾਨ ਵੀ ਕਰਨਾ ਪਵੇਗਾ ਅਤੇ ਕੁਝ ਹੋਰ ਸੋਧਾਂ ਵੀ ਹੋ ਸਕਦੀਆਂ ਨੇ। ਇਹ ਵਿਵਾਦ ਅਸਲ ਵਿੱਚ ਦੋ ਹਜ਼ਾਰ ਉੱਨੀ ਵਿੱਚ ਸ਼ੁਰੂ ਹੋਇਆ ਸੀ, ਜਦੋਂ ਸੀ ਐਸ ਸੀ ਨੇ ਦੋਸ਼ ਲਾਇਆ ਸੀ ਕਿ ਟੀ ਸੀ ਐਸ ਆਪਣੇ ਬੀਮਾ ਸਾਫਟਵੇਅਰ ਨਾਲ ਸੰਬੰਧਿਤ ਵਪਾਰਕ ਰਾਜ਼ ਚੋਰੀ ਕਰਦੀ ਹੈ ਅਤੇ ਉਹਨਾਂ ਦੀ ਵਰਤੋਂ ਆਪਣੇ ਪਲੇਟਫਾਰਮ ਨੂੰ ਵਿਕਸਿਤ ਕਰਨ ਲਈ ਕਰਦੀ ਹੈ। ਕੰਪਨੀ ਨੇ ਦਾਅਵਾ ਕੀਤਾ ਸੀ ਕਿ ਟਰਾਂਸ ਅਮਰੀਕਾ ਦੇ ਆਊਟਸੋਰਸਿੰਗ ਪ੍ਰੋਜੈਕਟ ਦੌਰਾਨ ਇਸ ਦੇ ਕਈ ਕਰਮਚਾਰੀਆਂ ਦਾ ਤਬਾਦਲਾ ਟੀ ਸੀ ਐਸ ਵਿੱਚ ਹੋ ਗਿਆ ਸੀ ਅਤੇ ਗੁਪਤ ਤਕਨੀਕੀ ਜਾਣਕਾਰੀ ਟੀ ਸੀ ਐਸ ਤੱਕ ਪਹੁੰਚ ਗਈ। ਇਸ ਦੇ ਸਬੰਧ ਵਿੱਚ ਟੀ ਸੀ ਐਸ ਨੇ ਜਵਾਬ ਦਿੱਤਾ ਹੈ ਕਿ ਕੰਪਨੀ ਅਦਾਲਤ ਵਿੱਚ ਆਪਣਾ ਕੇਸ ਜ਼ੋਰਦਾਰ ਢੰਗ ਨਾਲ ਪੇਸ਼ ਕਰਦੀ ਰਹੇਗੀ। ਉਹ ਇੱਕ ਹੋਰ ਅਪੀਲ ਅਤੇ ਸਮੀਖਿਆ ਦੀ ਤਿਆਰੀ ਕਰ ਰਹੀ ਹੈ। ਤਾਇਪੋ ਜ਼ਿਲ੍ਹੇ ਦੇ ਵਾਂਗਫੁਕ ਕੋਰਟ ਰਿਹਾਇਸ਼ੀ ਕੰਪਲੈਕਸ ਵਿੱਚ ਬੁੱਧਵਾਰ ਦੁਪਹਿਰ ਲੱਗੀ ਭਿਆਨਕ ਅੱਗ ਨੇ ਪੂਰੇ ਖੇਤਰ ਵਿੱਚ ਦਹਿਸ਼ਤ ਫੈਲਾ ਦਿੱਤੀ, ਜਦੋਂ ਇਕੱਤੀ ਮੰਜ਼ਿਲਾ ਬਲਾਕਾਂ ਦੀ ਲੰਬੀ ਲਾਈਨ ਵਿੱਚ ਅੱਗ ਇਸ ਕਦਰ ਤੇਜ਼ੀ ਨਾਲ ਫੈਲੀ ਕਿ ਕੁਝ ਹੀ ਮਿੰਟਾਂ ਵਿੱਚ ਕਈ ਲੋਕ ਫਸ ਗਏ। ਅਧਿਕਾਰੀਆਂ ਨੇ ਪੁਸ਼ਟੀ ਕੀਤੀ ਹੈ ਕਿ ਇਸ ਵਿੱਚ ਤੇਰਾਂ ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ ਘੱਟੋ-ਘੱਟ ਪੰਦਰਾਂ ਲੋਕ ਗੰਭੀਰ ਜ਼ਖਮੀ ਨੇ। ਫਾਇਰ ਸਰਵਿਸਿਜ਼ ਡਿਪਾਰਟਮੈਂਟ ਨੂੰ ਸਥਾਨਕ ਸਮੇਂ ਦੇ ਅਨੁਸਾਰ ਦੋ ਇਕਵੰਜਾ ਤੇ ਐਮਰਜੈਂਸੀ ਕਾਲ ਮਿਲੀ ਸੀ। ਸ਼ੁਰੂਆਤੀ ਜਾਣਕਾਰੀ ਅਨੁਸਾਰ ਕੰਪਲੈਕਸ ਦੇ ਬਾਹਰ ਲੱਗੀ ਬਾਂਸ ਦੀ ਸਕੈਫੋਲਡਿੰਗ ਅਤੇ ਇਮਾਰਤ ਦੀ ਨਵੀਨੀਕਰਨ ਲਈ ਵਰਤੀ ਗਈ ਨੈਟਿੰਗ ਤੇ ਮਟੀਰੀਅਲ ਨੇ ਅੱਗ ਨੂੰ ਬਹੁਤ ਤੇਜ਼ੀ ਨਾਲ ਭੜਕਾਇਆ। ਕੁਝ ਹੀ ਸਮੇਂ ਵਿੱਚ ਅੱਗ ਇੱਕ ਬਲਾਕ ਤੋਂ ਸੱਤ ਤੋਂ ਵੱਧ ਰਿਹਾਇਸ਼ੀ ਬਲਾਕਾਂ ਤੱਕ ਪਹੁੰਚ ਗਈ। ਬਚਾਅ ਦੇ ਲਈ ਇੱਕ ਸੌ ਅਠਾਈ ਫਾਇਰ ਇੰਜਨ ਅਤੇ ਸਤਵੰਜਾ ਐਂਬੂਲੈਂਸਾਂ ਮੌਕੇ ਤੇ ਪਹੁੰਚ ਗਈਆਂ। ਧੂੰਏਂ ਅਤੇ ਉੱਚੀਆਂ ਮੰਜ਼ਲਾਂ ਤੇ ਫਸੇ ਲੋਕਾਂ ਤੱਕ ਪਹੁੰਚ ਕਰਨ ਵਿੱਚ ਟੀਮਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਅਧਿਕਾਰੀਆਂ ਨੇ ਲਗਭਗ ਸੱਤ ਸੌ ਵਾਸੀਆਂ ਨੂੰ ਤੁਰੰਤ ਇਵੈਕੂਏਟ ਕਰਕੇ ਨੇੜਲੇ ਕਮਿਊਨਿਟੀ ਸੈਂਟਰਾਂ ਵਿੱਚ ਰਿਹਾਇਸ਼ ਦਾ ਪ੍ਰਬੰਧ ਕੀਤਾ। ਜਿਹੜੇ ਲੋਕ ਸੁਰੱਖਿਅਤ ਬਾਹਰ ਆਏ, ਉਹਨਾਂ ਨੇ ਦੱਸਿਆ ਕਿ ਸਾਇਰਨ ਅਤੇ ਧੂੰਏਂ ਨੇ ਹਰ ਪਾਸੇ ਘਬਰਾਹਟ ਪੈਦਾ ਕੀਤੀ ਸੀ। ਕਈਆਂ ਨੂੰ ਆਪਣੀਆਂ ਜਾਇਦਾਦਾਂ ਅਤੇ ਘਰਾਂ ਨੂੰ ਸੜਦੇ ਦੇਖਣਾ ਪਿਆ। ਇੱਕ ਨੇ ਰੋਂਦਿਆਂ ਕਿਹਾ ਕਿ ਅਸੀਂ ਸਿਰਫ ਆਪਣੀ ਜਾਨ ਬਚਾ ਕੇ ਨਿਕਲੇ ਹਾਂ, ਬਾਕੀ ਸਾਰਾ ਕੁਝ ਸੜ ਗਿਆ ਹੈ। ਇਸ ਹਾਦਸੇ ਨੇ ਹਾਂਗਕਾਂਗ ਦੀਆਂ ਉੱਚੀਆਂ ਇਮਾਰਤਾਂ ਵਿੱਚ ਵਰਤੀ ਜਾਣ ਵਾਲੀ ਬਾਂਸ ਦੀ ਸਕੈਫੋਲਡਿੰਗ ਤੇ ਸੁਰੱਖਿਆ ਪ੍ਰਸ਼ਨ ਖੜ੍ਹੇ ਕਰ ਦਿੱਤੇ ਨੇ। ਕਈ ਮਾਹਰ ਕਹਿ ਰਹੇ ਨੇ ਕਿ ਇਸ ਤਰ੍ਹਾਂ ਦੀ ਰਚਨਾ ਅੱਗ ਦੇ ਫੈਲਾਅ ਨੂੰ ਵਧਾ ਦਿੰਦੀ ਹੈ ਤੇ ਭਵਿੱਖ ਵਿੱਚ ਨਵੀਆਂ ਗਾਈਡਲਾਈਨਸ ਦੀ ਲੋੜ ਹੈ। ਹਾਂਗਕਾਂਗ ਸਰਕਾਰ ਨੇ ਘਟਨਾ ਦੀ ਜਾਂਚ ਦਾ ਤੁਰੰਤ ਐਲਾਨ ਕੀਤਾ ਹੈ। ਉਹਨਾਂ ਕਿਹਾ ਹੈ ਕਿ ਇਮਾਰਤ ਦੇ ਨਵੀਨੀਕਰਨ ਦੇ ਮਿਆਰਾਂ ਅਤੇ ਸਕੈਫੋਲਡਿੰਗ ਪ੍ਰਣਾਲੀ ਦੀ ਉਹ ਸਮੀਖਿਆ ਕਰ ਰਹੇ ਨੇ, ਤਾਂ ਜੋ ਇਸ ਤਰ੍ਹਾਂ ਦੀ ਵੱਡੀ ਤਬਾਹੀ ਤੋਂ ਭਵਿੱਖ ਵਿੱਚ ਬਚਿਆ ਜਾ ਸਕੇ। ਅਮਰੀਕਾ ਦੇ ਟਰਾਂਸਪੋਰਟ ਮੰਤਰੀ ਸ਼ਾਨ ਡਫੀ ਨੇ ਅਪੀਲ ਕੀਤੀ ਹੈ ਕਿ ਲੋਕ ਫਲਾਈਟ ਦੌਰਾਨ ਪਜਾਮਾ, ਚੱਪਲਾਂ ਅਤੇ ਹੋਰ ਘਰੇਲੂ ਕੱਪੜੇ ਪਾ ਕੇ ਹਵਾਈ ਅੱਡੇ ਤੇ ਨਾ ਆਉਣ। ਉਹਨਾਂ ਕਿਹਾ ਕਿ ਬੱਚਿਆਂ ਨੂੰ ਕੁਝ ਛੋਟ ਦਿੱਤੀ ਜਾ ਸਕਦੀ ਹੈ, ਪਰ ਬਾਲਗਾਂ ਨੂੰ ਹਵਾਈ ਅੱਡੇ ਨੂੰ ਆਪਣੇ ਰਹਿਣ ਵਾਲੇ ਕਮਰੇ ਵਾਂਗ ਨਹੀਂ ਸਮਝਣਾ ਚਾਹੀਦਾ। ਨਿਊ ਜਰਸੀ ਦੇ ਨਿਊਆਰਕ ਹਵਾਈ ਅੱਡੇ ਤੇ ਸ਼ਾਨ ਡਫੀ ਨੇ ਗੱਲ ਕੀਤੀ। ਉਹਨਾਂ ਕਿਹਾ ਕਿ ਕਿਰਪਾ ਕਰਕੇ ਚੱਪਲਾਂ ਤੇ ਪਜਾਮਾ ਪਾ ਕੇ ਹਵਾਈ ਅੱਡੇ ਤੇ ਨਾ ਆਓ, ਜੀਨਸ ਅਤੇ ਸਾਫ਼ ਕਮੀਜ਼ ਚਾਹੀਦੀ ਹੈ। ਥੋੜ੍ਹੇ ਢੰਗ ਨਾਲ ਕੱਪੜੇ ਪਾਉਣ ਨਾਲ ਹਰ ਕਿਸੇ ਦੀ ਯਾਤਰਾ ਬਿਹਤਰ ਹੀ ਹੋਵੇਗੀ।